ਰਮਨ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰੋ।
ਜਿੱਦਣ ਆਪਣੇ ਲਵਲੀ ਹੁਣੀ ਆਏ ਆ ਦੋਵੇਂ ਜੀ। ਹਾਂਜੀ। ਤੇ ਕਰਨ ਘਰ ਸੀ?
ਕਰਨ ਨਹੀਂ, ਕਰਨ ਤੇ ਘਰ ਹੈ ਨਹੀਂ।
ਉਹ ਤਾਂ ਮੈਨੂੰ ਦੱਸਣ ਡਿਆ ਸੀ ਕਿ ਤਾਇਆ ਜੀ, ਮਾਮਾ ਤੇ ਮਾਮੀ ਜੀ ਆਏ ਸੀ। ਮੈਂ ਕਿਹਾ ਮੈਨੂੰ ਤੇ ਆਪ ਨਹੀਂ ਪਤਾ।
ਨਹੀਂ, ਉਹ ਤੇ ਘਰ ਹੈ ਨਹੀਂ, ਉਹ ਤੇ ਮਿਲਿਆ ਵੀ ਨਹੀਂ ਗਾਂਹ ਹੋ ਕੇ। ਜੇ ਘਰ ਹੁੰਦਾ, ਅੱਗੇ ਮਿਲਦਾ ਹੁੰਦਾ ਵਾ, ਉਦਣ ਕੀ ਗੱਲ ਹੋਈ?
ਜਾਂ ਫਿਰ ਰਮਨ ਉਹ ਕਿਤੇ ਬਾਹਰ ਅੰਦਰ ਹੋਣਾ ਵਾ, ਤੇ ਜਾਂ ਉਹਨੇ ਆਉਂਦੇ ਵੇਖ ਲਏ ਤੇ ਜਾਂ ਜਾਂਦੇ ਵੇਖ ਲਏ ਆ।
ਤੇ ਚੱਲ ਕੋਈ ਗੱਲ ਨਹੀਂ, ਵੇਖ ਲਿਆ ਤਾਂ ਸਾਨੂੰ ਕਿਹੜਾ ਡਰ ਵਾ?
ਉਹ ਡਰ ਤੇ ਨਹੀਂ ਆ ਕੋਈ ਵੀ, ਉਹ ਮੈਨੂੰ ਪੁੱਛਣ ਡਿਆ ਸੀ।
ਅੱਛਾ।
ਵੀ ਉਹਨਾਂ ਨੂੰ ਕੋਈ ਕੰਮ ਸੀ? ਮੈਂ ਕਿਹਾ ਉਹ ਤੇ ਅੱਗੇ ਪੁੱਤ ਕਿਤੇ ਗਏ ਸੀ ਮਿਲਣ ਗਿਲਣ, ਤੇ ਉਹ ਜਾਂਦੇ ਜਾਂਦੇ ਇੱਥੋਂ ਦੀ ਲੰਘ ਗਏ ਆ।
ਲੈ ਦੱਸ, ਨਿਆਣਾ ਵਾ, ਇਹਨੂੰ ਇਹ ਪੁੱਛਣ ਦੀ ਕੀ ਲੋੜ ਪੈ ਗਈ ਵੀ ਕੰਮ ਸੀ ਕੋਈ? ਜੇ ਕੰਮ ਹੋਵੇ ਤੇ ਭੈਣ ਭਰਾ ਫੇਰ ਹੀ ਆਉਂਦੇ ਆ, ਉਦਾਂ ਨਹੀਂ ਆ ਸਕਦੇ।
ਹੁਣ ਮੈਂ ਇਹਨੂੰ ਕੀ ਜਵਾਬ ਦੇਣਾ ਸੀ ਨਿਆਣੇ ਨੂੰ ਫਿਰ?
ਤੁਹਾਡੇ ਲਾਗੇ ਬੈਠੇ, ਹੋਰ ਕੀ ਆਂਦਾ ਸੀ ਤੁਹਾਨੂੰ?
ਹੋਰ ਮੈਨੂੰ ਇਹ ਕਹਿਣ ਡਿਆ ਸੀ ਵੀ ਤਾਇਆ ਜੀ, ਐਰਕਾਂ ਕਣਕ ਜੇ ਚੰਗੀ ਹੋ ਜੂਗੀ ਤੇ ਮੈਨੂੰ ਬੁਲਟ ਮੋਟਰਸਾਈਕਲ ਲੈ ਦਿਓ।
ਅਸੀਂ ਨਹੀਂ ਉਹਦੀ ਗੱਲ ਦੇ ਵਿੱਚ ਆਉਣਾ। ਤੁਹਾਨੂੰ ਉਹਦੀ ਮਾਂ ਦਾ ਚੰਗਾ ਭਲਾ ਪਤਾ ਵਾ। ਉਹ ਤੇ ਅਸੀਂ ਚੰਗਾ ਕਰੀਏ ਨਾ ਤੇ ਤਾਂ ਵੀ ਮਾੜਾ ਹੀ ਸਮਝਦੀ ਆ। ਤੇ ਜੇ ਅਸੀਂ ਮੋਟਰਸਾਈਕਲ ਲੈ ਤਾ, ਇਹਨੇ ਘਰ ਨਹੀਂ ਖਲੋਇਆ ਕਰਨਾ। ਉਹ ਸਾਰੀ ਤੁਹਮਤ ਸਾਡੇ ਤੇ ਆਉਣੀ ਆ ਵੀ ਤੁਸੀਂ ਲੈ ਕੇ ਦਿੱਤਾ। ਮੈਂ ਤਾਂ ਉਹਨੂੰ ਹਾਂ ਕਰਦੀ ਨਹੀਂ ਸੀ ਮੋਟਰਸਾਈਕਲ ਵਾਸਤੇ, ਤੁਸੀਂ ਕਿਤੇ ਹਾਂ ਨਹੀਂ ਕਰਨੀ।
ਉਹ ਨਹੀਂ, ਮੈਂ ਉਹਨੂੰ ਆਖਿਆ, ਮੈਂ ਕਿਹਾ ਕੋਈ ਨਹੀਂ ਪੁੱਤ, ਤੇਰੇ ਮਾਂ ਪਿਓ ਨਾਲ ਸਲਾਹ ਕਰਕੇ ਫਿਰ ਤੈਨੂੰ ਲੈ ਦਾਂਗੇ। ਨਹੀਂ, ਉਹਨਾਂ ਨਾਲ ਕਾਹਦੀ ਸਲਾਹ ਕਰਨੀ ਆ, ਤੁਸੀਂ ਤਾਂ ਹਾਂ ਕਰੋ। ਮੈਂ ਕਿਹਾ ਚੱਲ ਵੇਖ ਲਾਂਗੇ ਫਿਰ।
ਤੁਸੀਂ ਨਾ ਹਾਂ ਕਰਿਓ, ਤੁਸੀਂ ਕਹੋ ਵੀ ਆਪਣੇ ਪਿਓ ਨੂੰ ਕਹਿ, ਆਪਣੀ ਮਾਂ ਨੂੰ ਕਹਿ।
ਚੱਲ ਏਦਾਂ।
ਕਿਉਂਕਿ ਮੈਨੂੰ ਉਹਦੇ ਸੁਭਾਅ ਦਾ ਪਤਾ ਨਾ, ਉਹ ਝੱਟ ਹੀ ਅੱਗ ਬਬੂਲਾ ਹੋ ਜਾਂਦੀ ਹੁੰਦੀ ਆ ਤੇ ਮੁੜ ਕੇ ਮੈਨੂੰ ਨਹੀਂ ਗੀਆਂ ਗੱਲਾਂ ਸੁਣਨ ਦੀ ਆਦਤ ਹੈਗੀ ਵੀ ਘੜੀ ਘੜੀ ਅਗਲੇ ਦੀਆਂ ਗੱਲਾਂ ਸੁਣੀ ਜਾਓ।
ਫੇਰ ਯਾਰ ਮੈਂ ਹੁਣ ਉਹਨੂੰ ਕੀ ਕਹਿੰਦਾ?
ਕੱਲ ਤਾਈ ਵੀ ਆਈ ਸੀ, ਮੈਨੂੰ ਉਹ ਵੀ ਇਹੋ ਸਲਾਹ ਦੇਣ ਡਈ ਸੀ।
ਕੀ ਕਹਿੰਦੀ?
ਆਂਦੀ ਜੇ ਤੇਰਾ ਕੋਈ ਭਤੀਆ ਭਣੇਵਾਂ ਹੈਗਾ ਤੇ ਲੈ ਆ। ਆਂਦੀ ਉਹ ਆਪਣੇ ਥਾਂ ਹੋਣਾ ਵਾ, ਇਹ ਮੁੰਡਾ ਇਹਨਾਂ ਦਾ ਆਪਣੇ ਥਾਂ ਹੋਣਾ ਵਾ।
ਉਹ ਰਮਨ, ਮੁੰਡਾ ਤੇ ਨਹੀਂ ਸੀ ਵਿਚਾਰਾ ਮਾੜਾ, ਪਰ ਉਹਨੂੰ ਇਹ ਸਾਡੇ ਲਾਗੇ ਨਹੀਂ ਸੀ ਵੱਜਣ ਦਿੰਦੀ ਤੇ।
ਮੇਰਾ ਇਹੋ ਇਰਾਦਾ ਬਣ ਡਿਆ ਵਾ ਵੀ ਅਸੀਂ ਨਾ ਪਿੰਡ ਚੱਲੀਏ, ਹੋ ਕੇ ਨਾ ਆਈਏ ਕੱਲ ਨੂੰ।
ਚੱਲ ਏਦਾਂ ਕਰ ਲਾ।
ਕੱਲ ਨੂੰ ਗੱਲਬਾਤ ਤੇ ਸੁਣ ਕੇ ਆਈਏ ਕੀ ਆਂਦੇ ਆ। ਤੇ ਨਾਲੇ ਬੜਾ ਚਿਰ ਹੋ ਗਿਆ ਮੈਨੂੰ ਗਈ ਨੂੰ। ਮੈਂ ਇਸੇ ਘਰ ਵਿੱਚ ਹੀ ਮਰ ਜਾਣਾ ਕੰਮ ਕਰਦੀ ਨੇ। ਮੇਰਾ ਕੋਈ ਭੈਣ ਭਰਾ ਨਹੀਂ ਹੈਗਾ ਵੀ ਮੈਂ ਜਾਣਾ ਕਿੱਥੋਂ।
ਉਹ ਯਾਰ, ਤੂੰ ਏਦਾਂ ਦੀਆਂ ਗੱਲਾਂ ਕਾਹਨੂੰ ਕਰਨ ਡਈ ਆ? ਤੂੰ ਪਿੰਡ ਜਾਣਾ, ਤੂੰ ਦੱਸ, ਅਸੀਂ ਤੇ ਜਾ ਕੇ ਹੋ ਆਉਂਦੇ ਆ।
ਚੱਲੀਏ ਫਿਰ ਸਵੇਰੇ?
ਚੱਲ, ਚੱਲ ਪੈਨੇ ਆ।
ਠੀਕ ਆ ਨਾ? ਫੇਰ ਤੁਸੀਂ ਬਹਾਨਾ ਨਾ ਲਾ ਦਿਓ ਮੈਂ ਆਹ ਕੰਮ ਕਰਨਾ, ਮੈਂ ਆਹ ਕੰਮ ਕਰਨਾ।
ਜਦੋਂ ਤੈਨੂੰ ਮੈਂ ਕਹਿ ਤਾ, ਫੇਰ ਕਾਹਦੀ ਗੱਲ?
ਚੱਲ ਕੋਈ ਗੱਲ ਨਹੀਂ। ਤੇ ਉਹ ਕਣਕ ਕਿੱਦਾਂ, ਅਜੇ 2 ਦਿਨ ਲੱਗਣੇ ਹੋਣੇ ਆ?
ਆਹੋ, 2 ਦਿਨ ਲੱਗ ਜਾਣੇ ਆ।
ਚਲੋ ਵੇਖ ਲਓ, ਆਖਣ ਡਏ ਜਿਨ੍ਹਾਂ ਨੇ ਵੱਢੀਆਂ ਵਾ, ਉਹ ਵੀ ਫੁੱਲਣੀਆਂ ਦੇਣ ਡਏ ਆ ਮੰਡੀ ਦੇ ਵਿੱਚ, ਤੇ ਉੱਥੇ ਜਾ ਕੇ ਬਹਿਣਾ ਬੜਾ ਔਖਾ ਵਾ, ਤੇ ਹੁਣ 2 ਦਿਨ ਲੇਟ ਵਢਾ ਲੈਣੀ ਸੌਖੀ ਆ।
ਉਹ ਰਮਨ, 2 ਦਿਨ ਦੀ ਲੇਟ ਦੀ ਤੇ ਕੋਈ ਗੱਲ ਨਹੀਂ ਆ, ਜਿੱਦਾਂ ਹੁਣ ਬੱਦਲ ਲਿਸ਼ਕਦਾ ਵਾ, ਫਿਰ ਡਰ ਆਉਂਦਾ ਵਾ।
ਡਰ ਤੇ ਆਉਂਦਾ ਵਾ, ਹੁਣ ਜੇ ਕੱਚੀ ਵੀ ਵਢਾ ਲਈ, ਫੇਰ ਮੀਂਹ ਆ ਗਿਆ ਤੇ ਫੇਰ ਉੱਥੇ ਇਕੱਠੀ ਕਿੱਦਾਂ ਕਰਨੀ ਇੰਨੀ?
ਆਹੋ, ਇਹ ਵੀ ਤੇ ਤੇਰੀ ਗੱਲ ਠੀਕ ਆ।
ਹੈਨਾ? ਤੇ ਚੱਲ ਕੋਈ ਗੱਲ ਨਹੀਂ, ਲਿਆਵਾਂ ਰੋਟੀ ਮੈਂ ਤੁਹਾਡੇ ਵਾਸਤੇ?
ਰੋਟੀ ਨਹੀਂ ਰਮਨ, ਮੇਰਾ ਇਹ ਤੇ ਦਿਲ ਨਹੀਂ ਕਰਨ ਡਿਆ।
ਦਿਲ ਨਹੀਂ ਕਰਨ ਡਿਆ?
ਠਹਿਰ ਕੇ ਖਾ ਲੈਨੇ ਆ।
ਚਲੋ ਠਹਿਰ ਕੇ ਲਿਆ ਦੂੰਗੀ।
ਆਹੋ। ਚੱਲ ਹੋਰ ਕੋਈ ਕੰਮ ਕਾਰ ਕਰ ਲਾ।
ਚਲ ਠੀਕ ਆ।
ਜੀਵਨ ਆਪਣੇ ਆਪ ਨੂੰ ਸਮਝਦੀ ਆ ਤੇਜ਼। ਜੇ ਉਹਨੂੰ ਇਸ ਗੱਲ ਦਾ ਪਤਾ ਨਹੀਂ ਆ ਵੀ ਰਮਨ ਨੇ ਬੱਚਾ ਲੈ ਆਂਦਾ ਤੇ ਅੱਧ ਦਾ ਮਾਲਕ ਬਣ ਜਾਣਾ ਉਹਨੇ। ਅਜੇ ਨਹੀਂ ਉਹਦੇ ਦਿਮਾਗ 'ਚ ਇਹ ਗੱਲਾਂ ਆਉਂਦੀਆਂ, ਜਦੋਂ ਆ ਗਈ ਨਾ ਫੇਰ ਉਹਨੇ ਮਗਰ ਮਗਰ ਭੱਜੀ ਫਿਰਨਾ। ਚਲੋ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਰਨ ਤੇ ਘਰ ਹੀ ਹੈ ਨਹੀਂ ਸੀ ਜਦੋਂ ਆਇਆ ਸੀਗਾ ਲਵਲੀ ਤੇ ਰੁਪਿੰਦਰ। ਕਰਨ ਨੂੰ ਕਿੱਥੋਂ ਪਤਾ ਲੱਗ ਗਿਆ ਵੀ ਲਵਲੀ ਹੁਣੀ ਆਏ ਆ? ਜਾਂ ਤੇ ਵੇਖ ਕੇ ਮੁੜ ਗਿਆ ਸਾਡੀਆਂ ਗੱਲਾਂ ਸੁਣ ਕੇ ਹੀ। ਹੋ ਸਕਦਾ ਵੀ ਇਹਨੇ ਆਪਣੀ ਮਾਂ ਨੂੰ ਦੱਸਿਆ ਹੋਵੇ। ਵੇਖ ਕਿੱਡਾ ਪੁੱਛਣ ਡਿਆ ਸੀ ਕਿ ਕੰਮ ਆਏ ਸੀ। ਦੱਸ, ਮੈਂ ਉਹਨਾਂ ਦੀ ਭੈਣ ਵਾਂ, ਉਦਾਂ ਨਹੀਂ ਉਹ ਆ ਸਕਦੇ? ਜ਼ਰੂਰੀ ਵੀ ਉਹਨਾਂ ਨੂੰ ਇੱਥੇ ਕੋਈ ਕੰਮ ਹੋਵੇ ਤੇ ਫੇਰ ਹੀ ਉਹਨਾਂ ਆਉਣਾ ਵਾ? ਨਿਆਣਾ ਵਾ ਤੇ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ। ਪਰ ਨਾ, ਜੋ ਉਹਦੀ ਮਾਂ ਨੇ ਸਿਖਾਉਣਾ ਵਾ, ਉਹਨੇ ਉਹੋ ਹੀ ਸਿੱਖਣਾ ਵਾ। ਬੱਚਾ ਤੇ ਕੋਰਾ ਕਾਗਜ਼ ਹੁੰਦਾ ਵਾ, ਜੋ ਪਾਈ ਜਾਓਗੇ ਉਹ ਉਹਦੇ ਦਿਮਾਗ ਵਿੱਚ ਪਈ ਜਾਣਾ ਵਾ। ਪਰ ਨਾ, ਜੀਵਨ ਪਛਤਾਊਗੀ ਇੱਕ ਦਿਨ ਨੂੰ। ਅਜੇ ਤੇ ਮੇਰੇ ਨਾਲ ਕਰਨ ਡਈ ਆ ਨਾ, ਗਾੜੀ ਇਹਦੇ ਨਾਲ ਵੀ ਹੋਣੀਆਂ ਵਾ। ਬੱਚੇ ਨੂੰ ਇਹਨੇ ਇਹੋ ਜਿਹਾ ਪੱਕਾ ਕਰ ਦੇਣਾ ਵਾ ਨਾ ਵੀ ਉਹਨੂੰ ਕਿਸੇ ਜੋਗਾ ਨਹੀਂ ਛੱਡਣਾ। ਜੇ ਉਹ ਸਾਡੇ ਲਾਗੇ ਬਹਿੰਦਾ ਸੀ, ਅਸੀਂ ਕਿਹੜੀ ਉਹਨੂੰ ਪੁੱਠੀ ਮੱਤ ਦੇਣ ਡਏ ਹਾਂ? ਅਸੀਂ ਤਾਂ ਕੋਈ ਚੱਜ ਦੀ ਗੱਲ ਹੀ ਦੱਸਦੇ ਹਾਂ। ਪਰ ਨਾ ਜੀ, ਉਹਨਾਂ ਲਾਗੇ ਨਾ ਮੁੰਡਾ ਜਾਵੇ, ਉਹਨਾਂ ਲਾਗੇ ਨਾ ਜਾਵੇ। ਹੁਣ ਉਹਨੂੰ ਧਿਆਨ ਰੱਖਣ ਨੂੰ ਪੱਕਾ ਕੀਤਾ ਹੋਣਾ ਵਾ ਵੀ ਜਦੋਂ ਇਕੱਲੀ ਘਰ ਹੁੰਦੀ ਆ ਤੂੰ ਘਰ ਰਿਹਾ ਕਰ, ਗੱਲਾਂ ਸੁਣਿਆ ਕਰ। ਤਾਈ ਠੀਕ ਹੀ ਆਂਦੀ ਆ, ਮੈਨੂੰ ਤਾਂ ਤਾਈ ਦੀਆਂ ਗੱਲਾਂ ਤੇ ਵੀ ਯਕੀਨ ਆ ਗਿਆ। ਮੈਨੂੰ ਇਹ ਕਦਮ ਚੁੱਕਣਾ ਚਾਹੀਦਾ ਵਾ। ਜੇ ਮੈਂ ਕਦਮ ਨਾ ਚੁੱਕਿਆ, ਐ ਘਰ ਦੇ ਮੇਰੇ ਵਿੱਚ ਮੇਰੀ ਕੋਈ ਵੁਕਤ ਨਹੀਂ ਰਹਿਣੀ ਫਿਰ।
ਮੈਂ ਭਿੰਡੀਆਂ ਬਣਾਉਣ ਲੱਗੀ ਜੀ?
ਆਹੋ ਪੁੱਤ, ਮੈਂ ਕਿਹਾ ਬਣਾ ਲੈਣੀ ਆ ਚੱਲ।
ਅੱਛਾ, ਤੇ ਪਾਪਾ ਕਿੱਥੇ ਗਏ ਆ?
ਪਾਪਾ ਤੇਰੇ ਬੰਬੀ ਤੱਕ ਗਏ ਆ।
ਅੱਛਾ ਅੱਛਾ।
ਆਹੋ।
ਮੈਂ ਕਹਿਣ ਡਿਆ ਸੀ, ਗੱਲ ਕਰਨੀ ਸੀ ਵੀ ਜਿਹੜੀ ਤਾਈ ਹੁਣੀ ਨਹੀਂ ਆ, ਉਹ ਸਲਾਹਾਂ ਬਣਾਉਣ ਡੇ ਆ ਆਪਣੇ ਪੇਕੇ ਜਾਣ ਦੀਆਂ।
ਹਾਂ, ਆਹੋ, ਹਾਏ ਹਾਏ, ਪੇਕੇ ਜਾਣ ਦੀਆਂ?
ਆਹੋ, ਮੈਂ ਤੇ ਕੱਲ ਫੇਰ ਸੁਣ ਲਿਆ ਵਾ।
ਅੱਛਾ।
ਕੱਲ ਤਾਇਆ ਤੇ ਤਾਈ ਬੈਠੇ ਸੀ ਉੱਥੇ ਪੋਰਚ 'ਚ।
ਅੱਛਾ।
ਤੇ ਉੱਥੇ ਗੱਲਾਂ ਕਰਨ ਡੇ ਸੀ ਵੀ ਪੇਕੇ ਜਾਈਏ ਤੇ ਉੱਥੇ ਕੋਈ ਗੱਲਬਾਤ ਕਰਨੀ ਕੋਈ, ਤੇ ਜੇ ਉਹ ਇੱਕ ਵਾਰੀ ਚੱਲ ਗਏ ਨਾ ਉੱਥੇ, ਤੇ ਉਹਨਾਂ ਨੇ ਤੇ ਪੱਕੇ ਪੈਰੀਂ ਮੁੰਡਾ ਲੈ ਆਉਣਾ ਵਾ।
ਹਾਏ ਪੁੱਤ, ਇਦਾਂ ਨਹੀਂ ਹੋਣਾ ਚਾਹੀਦਾ। ਇਹ ਤੇ ਜੇ ਕੰਮ ਹੋ ਗਿਆ ਨਾ, ਸਾਡੀ ਹਿੱਕ ਤੇ ਤਾਂ ਸੱਪ ਲੇਟਣੇ ਆ। ਕਰਾਂਗੇ ਕੀ ਪੁੱਤ, ਮੈਨੂੰ ਇਹ ਦੱਸ ਪਹਿਲਾਂ।
ਮੈਂ ਵੀ ਇਹੀ ਸੋਚਣ ਡਿਆ ਸੀ, ਇਹਨਾਂ ਨੇ ਤਾਂ ਬਹੁਤ ਛੇਤੀ ਪਾਈ ਆ ਵੀ ਮੁੰਡਾ ਉੱਥੋਂ ਲੈ ਹੀ ਆਉਣਾ ਜਿੱਦਾਂ।
ਨਹੀਂ ਨਹੀਂ, ਆਪਾਂ ਨਹੀਂ ਇਹ ਕੰਮ ਹੋਣ ਦੇਣਾ। ਏਦਾਂ ਕਰੀਏ, ਕੋਈ ਨਾ ਕੋਈ ਸਕੀਮ ਲੜਾਈਏ ਹੁਣ। ਠੀਕ ਵਾ ਨਾ?
ਏਦਾਂ ਕਰਨਾ ਹੀ ਪੈਣਾ ਵਾ ਮੈਨੂੰ ਲੱਗਦਾ। ਹੁਣ ਨਾ ਤਾਇਆ ਆਉਂਦਾ ਨਾ, ਮੈਂ ਤਾਏ ਨੂੰ ਕਹਿਣਾ ਵਾ ਕਿਸੇ ਬੰਨੇ ਲੈ ਕੇ ਚੱਲ ਜਾਂਦਾ ਵੀ ਤਾਇਆ ਮੈਨੂੰ ਅੱਜ ਆ ਕੰਮ ਆ।
ਤੂੰ ਬਹਾਨਾ ਬਣਾ ਲਾ ਕੋਈ ਨਾ ਕੋਈ ਤੇ ਮੇਰਾ ਪੁੱਤ ਕੁਛ ਨਾ ਕੁਛ ਕਰ ਲਾ। ਪਤਾ ਕੀ ਗੱਲ ਵਾ, ਇੱਕ ਵਾਰੀ ਇਹ ਚੱਲ ਗਏ ਨਾ ਤਾਂ ਮੁੜ ਕੇ ਸਾਰੀ ਉਮਰ ਸਾਨੂੰ ਭੁਗਤਣੀਆਂ ਪੈਣੀਆਂ ਈ ਓ। ਤੇ ਇਹ ਤੋਂ ਪਹਿਲਾਂ ਪਹਿਲਾਂ ਪੁੱਤ ਕੋਈ ਨਾ ਕੋਈ ਸਕੀਮ ਲਾ ਕੇ ਨਾ ਤੇ ਇਹਨਾਂ ਨੂੰ ਆਪਣੇ ਵੱਸ ਵਿੱਚ ਕਰ ਲਈਏ। ਤੇ ਜੇ ਸਾਡੇ ਆ ਗਏ ਵੱਸ ਵਿੱਚ ਤੇ ਮੁੜ ਕੇ ਸਾਰੀ ਉਮਰ ਪੁੱਤ ਤੇਰੀਆਂ ਐਸ਼ਾਂ ਵਾ, ਠੀਕ ਵਾ ਨਾ? 10 ਕਿੱਲੇ ਮੇਰੇ ਪੁੱਤ ਦੀ ਪੈਲੀ ਆ ਤੇ ਮੇਰੇ ਪੁੱਤ ਦੇ ਕੋਲ ਹੀ ਰਹਿਣੀ ਆ। ਹੋਰ ਕੋਈ ਉਹ ਪੈਲੀ ਤੇ ਆਵੇ ਤੇ ਮੈਂ ਬਰਦਾਸ਼ਤ ਨਹੀਂ ਕਰ ਸਕਦੀ ਪੁੱਤ।
ਉਹ ਤੇ ਗੱਲ ਹੈ ਵਾ।
ਪਰ ਤਾਏ ਦੀ ਵੀ ਮੈਨੂੰ ਹੈਰਾਨੀ ਆਉਣ ਡਈ, ਪਹਿਲਾਂ ਤਾਇਆ ਮੰਨਦਾ ਨਹੀਂ ਸੀ। ਜਦੋਂ ਉਹਨੇ ਆਏ ਲਵਲੀ ਹੁਣੀ, ਹਾਂ, ਤੇ ਉਸ ਤੋਂ ਬਾਅਦ ਤਾਏ ਦੀ ਵੀ ਹਵਾ ਬਦਲ ਗਈ ਆ ਵੀ ਆਪਾਂ ਲੈ ਹੀ ਆਉਣਾ ਜਿੱਦਾਂ।
ਪਤਾ ਕੀ ਹੋਇਆ ਪੁੱਤ, ਕੁਛ ਗਲਤੀਆਂ ਮੇਰੇ ਕੋਲ ਵੀ ਹੋ ਗਈਆਂ ਵਾ, ਪਰ ਹੁਣ ਮੈਨੂੰ ਪਛਤਾਵਾ ਉਹਨਾਂ ਗੱਲਾਂ ਦਾ, ਠੀਕ ਆ ਨਾ? ਤੇ ਹੁਣ ਉਹ ਗੱਲਾਂ ਵਾਪਸ ਤੇ ਆ ਨਹੀਂ ਸਕਦੀਆਂ। ਤੇ ਪਰ ਐਦਾਂ ਹੋ ਸਕਦਾ ਵਾ ਵੀ ਕੋਈ ਨਾ ਕੋਈ ਸਕੀਮ ਲਾ ਕੇ ਤੇ ਉਹਨਾਂ ਨੂੰ ਡੱਕ ਲਈਏ, ਠੀਕ ਵਾ? ਹੁਣ ਤੂੰ ਮੇਰਾ ਪੁੱਤ ਕੁਛ ਨਾ ਕੁਛ ਕਰ, ਤਾਏ ਆਪਣੇ ਨੂੰ ਨਾ ਬਹਾਨਾ ਲਾ ਕੇ ਤੇ ਲੈ ਜਾ ਕਿਤੇ, ਤੇ ਸਾਰਾ ਦਿਨ ਅੱਜ ਰੱਖ ਬਾਹਰ ਹੀ, ਤੇ ਜੇ ਦਿਨ ਟਲ ਗਿਆ ਨਾ।
ਸਕੂਲ ਦੇ ਕਾਪੀਆਂ ਕੂਪੀਆਂ ਲਿਆਉਣ ਵਾਲੀਆਂ ਤੇ ਸ਼ਹਿਰ ਚੱਲੀਏ।
ਆਹੋ, ਮੈਂ ਤੁਹਾਡੇ ਨਾਲ ਜਾਣਾ ਵਾ। ਆਹੋ। ਜਿੱਦਾਂ ਨਿਆਣੇ ਕਰਦੇ ਹੁੰਦੇ ਆ ਨਾ, ਮਗਰ ਮੁਗਰ ਪੈ ਕੇ ਤੇ ਮਨਾ ਲਾ ਜਾ ਕੇ ਤਾਏ ਆਪਣੇ ਨੂੰ।
ਉਹੀ ਕਰਦਾ।
ਠੀਕ ਆ ਨਾ? ਵੀ ਤੁਹਾਡੇ ਤੋਂ ਬਿਨਾਂ ਨਹੀਂ ਮੈਂ ਜਾਣਾ। ਜੇ ਕਹੂਗਾ ਨਾ ਆਪਣੇ ਪਿਓ ਨੂੰ ਲੈ ਜਾ, ਆਪਣੀ ਮਾਂ ਨੂੰ, ਆਖੀਂ ਵੀ ਨਹੀਂ, ਮੈਂ ਉਹਨਾਂ ਨਾਲ ਨਹੀਂ ਜਾਣਾ, ਮੈਂ ਤੁਹਾਡੇ ਨਾਲ ਹੀ ਜਾਣਾ, ਮੈਨੂੰ ਤੁਸੀਂ ਚੰਗੇ ਲੱਗਦੇ ਜੇ।
ਮੈਂ ਤਾਂ ਵੈਸੇ ਇਹ ਵੀ ਪੁੱਛਿਆ ਸੀ ਵੀ ਲਵਲੀ ਮਾਮੇ ਹੁਣੀ ਆਏ ਸੀ ਤੇ ਉਹ ਕਿੱਧਰ ਆਏ ਸੀ? ਅੱਛਾ। ਤੇ ਮੈਨੂੰ ਤਾਇਆ ਕਹਿੰਦਾ ਉਹਨਾਂ ਨੇ ਕਿੱਧਰ ਆਉਣਾ ਸੀ, ਉਹ ਤੇ ਵੈਸੇ ਇੱਧਰੋਂ ਲੰਘਣ ਡੇ ਤੇ ਉਹਨਾਂ ਦਾ ਇਰਾਦਾ ਮਿਲ ਜਾਈਏ।
ਅੱਛਾ, ਓਹਲੇ ਰੱਖਦੇ ਆ।
ਆਹੋ, ਉਹ ਤੇ ਮੈਨੂੰ ਪਤਾ ਵੀ ਤਾਈ ਨੇ ਫੋਨ ਕੀਤਾ ਸੀ ਵੀ ਇੱਕ ਵਾਰੀ ਮੈਨੂੰ ਆਣ ਕੇ ਤੇ ਮਿਲ ਜਿਓ।
ਪਤਾ ਕੀ ਗੱਲ ਆ ਪੁੱਤ, ਉਹਨਾਂ ਰੱਖਣੀਆਂ ਸੀ ਚੋਰੀਆਂ ਤੇ ਚੁੱਪ ਕਰਕੇ ਮੁੰਡਾ ਲੈ ਕੇ ਘਰ ਆ ਜਾਣਾ ਸੀ। ਉਹ ਤੇ ਚੰਗਾ ਹੋ ਗਿਆ, ਚੰਗੀ ਕਿਸਮਤ ਜਿਹੜਾ ਤੇਰੇ ਕੰਨੀਂ ਗੱਲਾਂ ਪੈ ਗਈਆਂ। ਜੇ ਤੇਰੇ ਕੰਨੀਂ ਨਾ ਪੈਂਦੀਆਂ ਸੀ ਤੇ ਫਸ ਜਾਣਾ ਸੀਗਾ ਪੁੱਤ, ਅਸੀਂ ਫਿਰ ਕੀ ਕਰਨਾ ਸੀ?
ਤਾਏ ਨੇ ਤੇ ਇਹ ਵੀ ਗੱਲ ਦੱਸਤੀ ਸੀ ਤਾਈ ਨੂੰ। ਹਾਂ। ਵੀ ਕਰਨ ਮੈਨੂੰ ਏਦਾਂ ਕਹਿਣ ਡਿਆ, ਅੱਗੇ ਤੋਂ ਉਹਨੇ ਕਦੀ ਪੁੱਛਿਆ ਨਹੀਂ ਆ। ਅੱਛਾ। ਤੇ ਮੈਨੂੰ ਲੱਗਦਾ ਤਾਈ ਨੂੰ ਸ਼ੱਕ ਹੋ ਗਿਆ ਵੀ ਜਿੱਦਾਂ ਮੈਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਵਾ।
ਅੱਛਾ, ਅੱਛਾ।
ਬਾਕੀ ਪਤਾ ਨਹੀਂ ਆ ਵੀ ਹੁਣ ਨਹੀਂ ਉਹਨਾਂ ਨੇ ਇੱਥੇ ਆਉਣਾ ਲਵਲੀ ਹੋਣਾਂ ਨੇ, ਕਿਉਂਕਿ ਉਹਨਾਂ ਨੂੰ ਲੱਗ ਗਿਆ ਪਤਾ ਹੁਣ।
ਏਦਾਂ ਕਰ ਮੇਰਾ ਪੁੱਤ, ਹੁਣ ਹੋਰ ਕੁਛ ਨਾ ਵੇਖ, ਕੱਪੜੇ ਪਾ ਲਾ, ਤਿਆਰ ਹੋ ਲਾ ਤੇ ਖਹਿੜਾ ਹੀ ਕਰ ਆਪਣੇ ਤਾਏ ਦਾ ਵੀ ਮੇਰੇ ਨਾਲ ਹੀ ਚੱਲ, ਮੈਂ ਤੇਰੇ ਨਾਲ ਹੀ ਜਾਣਾ ਵਾ। ਹੈਂ?
ਏਦਾਂ ਹੀ ਕਰਦਾ।
ਤਾਇਆ ਜੀ, ਮੈਂ ਤਾਂ ਕਦੀ ਸਮਝਿਆ ਹੀ ਨਹੀਂਗਾ ਵੀ ਤੁਸੀਂ ਮੇਰੇ ਪਿਓ ਜੇ ਕਿ ਤਾਇਆ ਏ, ਹੈਂ? ਇਹ ਸਮਝੀਂ, ਆਖੀਂ ਮੈਨੂੰ ਆਪਣਾ ਪਿਓ ਹੀ ਵੱਡਾ ਤੂੰ ਆ ਮੇਰਾ, ਹੈਂ? ਤੇ ਮੈਂ ਤੁਹਾਡੇ ਤੋਂ ਬਿਨਾਂ ਨਹੀਂਗਾ ਕਿਤੇ ਵੀ ਜਾਣਾ, ਜਿਹੜੀ ਕੋਈ ਚੀਜ਼ ਲੈਣੀ ਮੈਂ ਤੁਸੀਂ ਲੈ ਕੇ ਦਿੰਦੇ ਜੇ, ਤੁਸੀਂ ਮੇਰੇ ਨਾਲ ਚੱਲੋ, ਠੀਕ ਵਾ ਨਾ?
ਚਲੋ ਕੋਈ ਗੱਲ ਨਹੀਂ, ਮੈਂ ਤਿਆਰ ਹੋ ਕੇ ਤੇ ਫਿਰ ਜਾਣਾ ਤਾਏ ਵੱਲ।
ਜਾ, ਜਾ ਮੇਰਾ ਪੁੱਤ, ਆਹ ਤਾਂ ਬੜੀ ਟੈਨਸ਼ਨ ਵਾਲੀ ਗੱਲ ਵਾ ਤੇ।
ਚਲੋ ਮੈਂ ਹੋ ਕੇ ਆਉਂਦਾ।
ਹੁਣ ਤੂੰ ਹੀ ਕਰ ਸਕਣਾ ਵਾ ਸਾਰਾ ਕੁਛ।
ਹਾਂਜੀ।
ਹਾਏ ਰੱਬਾ, ਕਿਤੇ ਲੈ ਨਾ ਆਉਣ। ਜੇ ਕਿਤੇ ਲੈ ਆਏ ਤੇ ਸਾਡੇ ਭਾਅ ਦੀਆਂ ਤੇ ਬਣ ਜਾਣੀਆਂ ਵਾ, ਆਪਾਂ ਕਿੱਧਰ ਨੂੰ ਜਾਵਾਂਗੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਚੱਲ ਕੋਈ ਗੱਲ ਨਹੀਂ, ਮੇਰਾ ਪੁੱਤ ਬਥੇਰਾ ਸਿਆਣਾ ਵਾ, ਆਪੇ ਵੱਸ ਚ ਕਰ ਲੈਣਾ ਇਹਨੇ ਆਪਣੇ ਤਾਏ ਨੂੰ। ਚੱਲ ਵੇਹਨੇ ਆਂ ਗਾੜੀ ਕੀ ਬਣਦਾ ਵਾ। ਮੈਂ ਸਬਜ਼ੀ ਤੇ ਬਣਾਵਾਂ।
ਯਾਰ ਏਦਾਂ ਕਰਦਾ ਵਾਂ, ਤਾਇਆ ਜੀ ਨੂੰ ਫੋਨ ਹੀ ਲਾਉਣਾ ਵਾਂ ਵੀ ਕਿੱਥੇ ਆ, ਮੁੜ ਕੇ ਲੈ ਕੇ ਤੇ ਸ਼ਹਿਰ ਚੱਲ ਜਾਨਾ ਵਾਂ। ਕੀ ਪਤਾ ਬੰਬੀ ਤੇ ਕਹਿਣ ਡੇ ਮੰਮੀ ਗਏ ਆ, ਕਿਤੇ ਹੋਰ ਹੀ ਚੱਲ ਗਏ। ਚੱਲ ਫੋਨ ਤੇ ਲਾਵਾਂ। ਹੈਲੋ। ਹੈਲੋ। ਤਾਇਆ ਜੀ ਕਿੱਥੇ ਜੇ?
ਉਹ ਕਰਨ ਪੁੱਤ, ਮੈਂ ਤਾਂ ਪੁੱਤ ਇੱਥੇ ਬਾਹਰ ਆਇਆ ਵਾਂ ਬੰਬੀ ਤੇ, ਤੇ ਆਪਣਾ ਨਾ ਕਣਕ ਵਢਾਉਣੀ ਸੀ, ਮੈਂ ਕਿਹਾ ਚੱਲ ਵੇਖਦਾ ਵਾਂ ਜੇ ਸੁੱਕ ਗਈ ਆ ਤੇ ਵਢਾ ਹੀ ਲੈਂਦੇ ਉਹਨੂੰ।
ਅੱਛਾ ਅੱਛਾ, ਤੇ ਆਇਆ ਬੰਦਾ, ਪਤਾ ਕੀਤਾ ਇਹ ਬੰਦੇ ਕਿਸੇ ਕੋਲ?
ਹਾਂਜੀ, ਉਹ ਕਹਿੰਦੇ ਵੀ ਤੁਸੀਂ ਸਾਨੂੰ ਫੋਨ ਕਰ ਦਿਓ ਕੰਬਾਈਨ ਵਾਲੇ ਤੇ ਅਸੀਂ ਫਿਰ ਆ ਜਾਂਗੇ।
ਅੱਛਾ। ਠੀਕ ਜੇ, ਤੇ ਮੈਂ ਕਹਿਣ ਡਿਆ ਸੀ ਵੀ ਘਰ ਆਇਓ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ।
ਕੋਈ ਕੰਮ ਜ਼ਰੂਰੀ ਸੀ?
ਹਾਂਜੀ, ਬੜਾ ਜ਼ਰੂਰੀ ਕੰਮ ਆ।
ਉਹ ਜ਼ਰੂਰੀ ਤੇ ਪੁੱਤ ਹੈਗਾ ਵਾ, ਪਰ ਮੈਂ ਨਾ ਤਾਈ ਤੇਰੀ ਕਹਿਣ ਡਈ ਸੀ ਵੀ ਜਾਣਾ ਵਾ ਪਿੰਡ।
ਅੱਛਾ।
ਤੇ ਚੱਲ ਕੋਈ ਨੀ, ਫਿਰ ਮੈਂ ਆਉਣਾ, ਸੁਣਦਾ ਮੈਂ ਤੇਰੀ ਗੱਲ।
ਆਹੋ, ਕੋਈ ਗੱਲ ਨਹੀਂ, ਤੁਸੀਂ ਗੱਲ ਸੁਣ ਕੇ ਭਾਵੇਂ ਬਾਅਦ ਚ ਚੱਲ ਜਿਓ।
ਚੱਲ ਠੀਕ ਆ, ਠੀਕ।
ਹਾਂਜੀ, ਚਲੋ ਠੀਕ ਜੀ।
ਚੰਗਾ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਤਾਈ ਕਹਿੰਦੀ ਹੈ ਵੀ ਪੇਕੇ ਚੱਲੀਏ। ਮੈਂ ਤਾਂ ਮੰਮੀ ਨੂੰ ਵੀ ਦੱਸ ਆਇਆ, ਇਹ ਤਾਂ ਗੱਲ ਹੁਣ ਪੱਕੀ ਹੋ ਗਈ ਵੀ ਇਹਨਾਂ ਨੇ ਪੇਕੇ ਜਾ ਕੇ ਹੀ ਰਹਿਣਾ ਵਾ। ਪਰ ਮੈਂ ਹੁਣ ਇਦਾਂ ਕਰਦਾ ਵਾਂ, ਤਾਇਆ ਜੀ ਨੂੰ ਕਹਿਣਾ ਵਾਂ ਵੀ ਚੱਲੀਏ ਸ਼ਹਿਰ, ਉੱਥੋਂ ਜਾ ਕੇ ਕੋਈ ਚੀਜ਼ ਚੂਜ਼ ਲਿਆਉਣੀ ਮੈਂ। ਤੇ ਤੁਹਾਨੂੰ ਪਤਾ ਵਾ ਮੇਰਾ ਤੁਹਾਡੇ ਨਾਲ ਜ਼ਿਆਦਾ ਪਿਆਰ ਆ, ਮੈਂ ਪਾਪਾ ਨਾਲ ਨਹੀਂ ਜਾਣਾ, ਤੇ ਤੁਸੀਂ ਮੇਰੇ ਨਾਲ ਚਲੋ। ਇਦਾਂ ਹੀ ਕਰਦਾ ਵਾਂ, ਆ ਤੇ ਲੈਣ ਦੇ।